ਆਹ Punjab ਵਾਲੇ ਮੈਨੂੰ ਗਾਲਾਂ ਕੱਢਣ ਲੱਗੇ ਹੋਏ ਨੇ ਵੀ ਆਹ ਕਹਿੰਦਾ ਵੀ ਖੁਸ਼ੀ ਮਨਾਈ ਦੀ ਹੈ। ਆ ਉਹੀ Punjab ਹੈ ਨਾ ਜਿਹੜਾ ਔਰੰਗਜ਼ੇਬ ਤੋਂ ਡਰਦਾ ਬਾਹਰ ਨਹੀਂ ਨਿਕਲਿਆ ਸੀਗਾ ਤੇ ਅੱਜ ਸੂਰਮਾ ਬਣੀ ਫਿਰਦਾ। ਇਹ ਉਹੀ Punjab ਹੈ ਨਾ ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਛੇ ਮਹੀਨੇ ਘੇਰਾ ਪਿਆ ਰਿਹਾ ਤੇ ਅੰਦਰ ਰਾਸ਼ਨ ਮੁੱਕ ਗਿਆ ਤੇ ਗੁਰੂ ਦਸਮ ਪਾਤਸ਼ਾਹ ਤੇ ਸਿੰਘ ਉੱਥੇ ਭੁੱਖੇ ਭਾਣੇ ਬੈਠੇ ਰਹੇ ਤੇ ਇਹ ਰੱਜ ਰੱਜ ਰੋਟੀਆਂ ਖਾਂਦਾ ਰਿਹਾ। ਇਹ ਉਹੀ Punjab ਹੈ ਨਾ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘਾਂ ਦੇ ਨਾਲ ਦਸਮ ਪਾਤਸ਼ਾਹ ਕੱਲਾ ਹਜ਼ਾਰਾਂ ਦੀ ਫੌਜ ਨਾਲ ਜੂਝਦਾ ਪਿਆ ਸੀ ਤਾਂ ਇਹ ਘਰ ਚੋਂ ਬਾਹਰ ਨਹੀਂ ਨਿਕਲਿਆ, ਇਹ ਡਰਦਾ ਬਾਹਰ ਨਹੀਂ ਆਇਆ। ਇਹ ਉਹੀ Punjab ਹੈ ਨਾ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਦਸਮ ਪਾਤਸ਼ਾਹ ਕੱਲਾ ਸੁੱਤਾ ਰਿਹਾ ਤੇ ਇਹਨਾਂ ਨੇ ਆਪਣੇ ਘਰ ਨਹੀਂ ਵਾੜਿਆ ਤੇ ਤੜਕੇ ਫਿਰ ਗੁਲਾਬੇ ਦੇ ਘਰ ਜਾ ਕੇ ਉਹਨਾਂ ਨੇ ਡਰਦੇ ਡਰਦੇ ਉਹਨੇ ਆਪਣੇ ਘਰ ਪਨਾਹ ਦਿੱਤੀ। ਇਹ ਉਹੀ Punjab ਹੈ ਨਾ ਜਦੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦੇ ਤਿੰਨ ਦਿਨ ਭੁੱਖੇ ਭਾਣੇ ਉੱਥੇ ਠੰਡੇ ਬੁਰਜ 'ਚ ਬੈਠੇ ਰਹੇ ਤੇ ਇਹ ਅੰਦਰ ਲੁੱਕ ਕੇ ਰਜਾਈਆਂ 'ਚ ਬੈਠਾ ਰਿਹਾ। ਤੇ ਅੱਜ ਇਹ ਗੱਲਾਂ ਕਰਦੇ ਨੇ ਅਫਸੋਸ ਬਣਾਉਣ ਦੀਆਂ। ਠੀਕ ਹੈ, ਉਹਨੇ ਕਿਹਾ ਸੀਗਾ ਵਜੀਦੇ ਨੇ, ਕਹਿੰਦਾ ਕਤਲ ਕਰ ਦਿਆਂਗਾ ਜਿਹੜਾ ਬੰਦਾ ਇਹਨਾਂ ਦੇ ਨਾਲ ਖੜੂਗਾ, ਤੇ ਕੀਤਾ ਨਾ ਕਤਲ ਫਿਰ ਉਹਦਾ। ਮੋਤੀ ਰਾਮ ਮਹਿਰੇ ਨੇ ਦੁੱਧ ਪਿਆਇਆ ਆਣ ਕੇ ਤੇ ਸਾਰਾ ਟੱਬਰ ਕੋਹਲੂ 'ਚ ਪੀੜਤਾ। ਇਹਨਾਂ ਨੇ ਚੂੰ ਨਹੀਂ ਕੀਤੀ ਹੈ Punjab ਨੇ, ਜਿਹੜਾ ਅੱਜ Punjab ਆਪਣੇ ਨੂੰ ਵੱਡਾ ਸੂਰਮਾ ਕਹਿੰਦਾ। ਇਹ ਅਫਸੋਸ ਮਨਾਉਂਦੇ ਨੇ। ਇਹ ਉਹ ਜਿਹੜੇ ਘਰ ਦੇ ਵਿੱਚ ਦੋ ਜਵਾਨ ਬੱਚਿਆਂ ਦੀ ਮੌਤਾਂ ਹੋਈਆਂ ਹੋਣ ਨਾ ਜਵਾਕਾਂ ਦੀ, ਤੇ ਉਹ ਘਰ 'ਚ ਚੁੱਲ੍ਹਾ ਨਹੀਂ ਬਲਦਾ। ਲੋਕੀ ਸੰਸਕਾਰ ਦੇ ਮਗਰੋਂ ਦਾਲ ਨਾਲ ਰੋਟੀ ਖਵਾ ਕੇ ਤੋਰ ਦਿੰਦੇ ਨੇ ਤੇ ਇਹ ਉੱਥੇ ਵੰਨ ਸਵੰਨੇ ਲਾਉਂਦੇ ਨੇ ਲੰਗਰ। ਇਹ ਖੀਰ ਦੇ ਦੁੱਧ ਲਾਉ, ਬਦਾਮਾਂ ਵਾਲਾ ਦੁੱਧ ਲਾ ਲਾ ਕੇ ਰੋਲਾ ਪਾ ਪਾ ਕੇ ਲੋਕਾਂ ਨੂੰ ਕਹਿੰਦੇ ਨੇ ਆਜੋ ਵੀ ਲੰਗਰ ਛਕ ਲਓ, ਜਿਵੇਂ ਦੁਨੀਆ ਨੂੰ ਰੋਟੀ ਖਵਾਉਣ ਦਾ ਠੇਕਾ ਇਹਨਾਂ ਨੇ ਲਿਆ ਵੀ ਇਹਨਾਂ ਤੋਂ ਬਿਨਾਂ ਤਾਂ ਦੁਨੀਆ ਭੁੱਖੀ ਮਰਦੀ ਆ। ਇਹਨਾਂ ਨੇ ਪੰਜੀ ਨਹੀਂ ਕੱਢੀ। ਅੱਜ ਜਿਹੜੇ ਵੱਡੇ ਆਪਣੇ ਆਪ ਨੂੰ ਅਠਾਰਾਂ ਲੈ ਕੇ ਕਾਰਾਂ ਲੈ ਕੇ ਉੱਥੇ ਪੁੱਜਦੇ ਨੇ, ਟੋਰਾਂ ਕੱਢ ਕੇ ਪੁੱਜਦੇ ਨੇ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਨਵਾਬ ਸ਼ਹਿਜ਼ਾਦੇ ਹੈਗੇ ਆ। ਇਹਦਾ ਪਤਾ ਟੋਡਰ ਮੱਲ ਨੇ ਆ ਕੇ ਮੋਹਰਾਂ ਖੜੀਆਂ ਕਰਕੇ ਤੇ ਸੰਸਕਾਰ ਵਾਸਤੇ ਜ਼ਮੀਨ ਲਈ ਤੇ ਤਾਂ ਜਾ ਕੇ ਸੰਸਕਾਰ ਹੋਇਆ। ਬਹੱਤਰ ਘੰਟੇ ਉੱਥੇ ਲਾਸ਼ਾਂ ਪਈਆਂ ਰਹੀਆਂ ਸਾਹਿਬਜ਼ਾਦਿਆਂ ਦੀਆਂ। ਇਹ ਬੌੜਿਆਂ ਨਹੀਂ ਨਾ Punjab ਵਾਲਿਆਂ ਦੇ ਵਿੱਚੋਂ ਫਤਿਹਗੜ੍ਹ ਏਰੀਆ ਜਿਹੜਾ ਅੱਜ ਗੱਲਾਂ ਕਰਦੇ ਨੇ, ਮੈਨੂੰ ਕਹਿੰਦੇ ਨੇ ਵੀ ਖੁਸ਼ੀ ਮਨਾਉਣੀ ਚਾਹੀਦੀ, ਅਫਸੋਸ ਮਨਾਉਣਾ ਚਾਹੀਦਾ। ਉਦੋਂ ਦਾ ਤੁਸੀਂ ਘਰਾਂ 'ਚੋਂ ਬਾਹਰ ਨਹੀਂ ਨਿਕਲਿਆ Punjab ਸਾਰਾ ਹੈਂ। ਤੇ ਫਿਰ ਇਹਨਾਂ ਨੇ ਗੱਲਾਂ ਬਣਾਈਆਂ ਵੀ ਉਹਦਾ ਜੀ ਉੱਥੇ ਸ਼ੇਰ ਰਾਖੀ ਕਰਦੇ ਰਹੇ, ਜੋ ਝੂਠ ਬੋਲਿਆ ਇਹਨਾਂ ਨੇ ਵੀ ਸ਼ੇਰ ਰਾਖੀ ਕਰਦੇ ਰਹੇ, ਉਹ ਆਹ ਕਰਦੇ ਰਹੇ। ਜੇ ਸ਼ੇਰ ਵੀ ਰਾਖੀ ਕਰਦੇ ਤੇ ਲੱਖ ਲਾਹਨਤ ਹੈ ਤੁਹਾਡੇ ਉੱਤੇ ਵੀ ਸ਼ੇਰਾਂ ਨੂੰ ਆਉਣਾ ਪਿਆ। ਤੁਹਾਡੇ Punjab 'ਚ ਕੋਈ ਗੈਰਤ ਮੁੱਕ ਗਈ ਸੀ, ਲਾਸ਼ਾਂ ਦੀ ਰਾਖੀ ਨਹੀਂ ਕਰ ਸਕੇ, ਤਾਂ ਤੁਸੀਂ ਕੀ ਬੋਲਣਾ ਸੀਗਾ ਵੀ ਆਪਣਾ ਵੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਾ ਕਰੋ। ਇਹ ਉਹੀ Punjab ਹੈ ਨਾ ਜਦੋਂ ਦਸਮ ਜਿਹੜੇ ਗੁਰੂ ਜਿਨ੍ਹਾਂ ਦੇ ਖਿਲਾਫ ਲੜਦਾ ਰਿਹਾ ਉਹ ਆਪਦਾ ਮੁਸਲਮਾਨਾਂ ਨੇ, ਜਿਨ੍ਹਾਂ ਨੇ, ਮੈਂ ਮੁਸਲਮਾਨਾਂ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਦੱਸ ਰਿਹਾ, ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਸ਼ਹੀਦ ਕੀਤਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਧੌਣ ਲਾਹਤੀ, ਜਿਨ੍ਹਾਂ ਨੇ ਆਪਦਾ ਸਾਹਿਬਜ਼ਾਦੇ ਜੀਵੇ ਕਰ ਕਰਕੇ ਮਾਰੇ, ਤੇ ਉਹ ਮੁਸਲਮਾਨਾਂ ਦਾ ਬਾਣਾ ਪਾ ਕੇ ਗਨੀ ਖਾਂ ਤੇ ਨਬੀ ਖਾਂ ਨੇ Punjab ਦੇ ਵਿੱਚੋਂ ਕੱਢਿਆ, ਬਚਾਵ ਕੀਤਾ ਉਹਨਾਂ ਦਾ ਭੇਸ ਬਦਲ ਕੇ। ਤੇ ਕੋਈ ਮਾਂ ਨੇ Punjab 'ਚ ਸੂਰਮਾ ਨਹੀਂ ਪੈਦਾ ਕੀਤਾ ਸੀਗਾ ਜਿਹੜਾ ਕਹਿ ਦੇਵੇ ਵੀ ਚੱਲ ਗੁਰੂ ਗੋਬਿੰਦ ਸਿੰਘ ਨਾਲ ਦੇਖਦੇ ਹਾਂ ਤੈਨੂੰ ਕਿਹੜਾ ਹੱਥ ਲਾਉਂਦਾ। ਤੇ ਅੱਜ ਆਪਣੇ ਨੂੰ ਵੱਡੇ ਸੂਰਮੇ ਆਖਦੇ ਨੇ। ਇਹ ਕਲੰਕ ਹੈ ਬੜਾ ਵੱਡਾ Punjab ਦੇ ਨਾਂ ਦੇ ਉੱਤੇ।
ਠੀਕ ਹੈ ਨਾ? ਇਹ ਉਹੀ Punjab ਹੈ ਨਾ ਜਿਹੜਾ ਆਪਦਾ ਕਹਿੰਦੇ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਦੋਂ ਦਸਮ ਪਾਤਸ਼ਾਹ ਨੇ ਮੁਗਲਾਂ ਦੀ ਜੜ੍ਹ ਪੁੱਟਤੀ ਨਾ, ਤੇ ਬਹਾਦਰ ਸ਼ਾਹ ਸਾਡੇ ਨਾਲ ਆ ਗਿਆ, ਤੇ ਵ- ਉਹਦਾ ਵੱਡਾ ਮੁੰਡਾ ਸ਼ਾਹ ਆਜਮ ਜਿਹਨੇ ਛੇ ਮਹੀਨੇ ਘੇਰਾ ਪਾਇਆ ਸੀ ਤੇ ਮਰ ਗਿਆ, ਤੇ ਤਾਂ ਇਹ ਜਿਵੇਂ ਮੀਂਹ 'ਚ ਡੱਡੂ ਨਿਕਲਦੇ ਨਾ, ਐ ਨਿਕਲੇ ਫਿਰ ਇਹ। ਫਿਰ ਚੱਕ ਲੋ ਧਰ ਲੋ ਹੋ ਗਈ, ਚੱਕ ਲੋ ਚੱਕ ਲੋ, ਹੁਣ ਸਾਡਾ ਰਾਜ ਆ ਗਿਆ। ਤੇ ਜਦੋਂ ਤੱਕ ਉਹ ਰਾ- ਰਾਜ ਰਿਹਾ ਨਾ ਮੁਗਲਾਂ ਦਾ, ਤੇ ਚੂੰ ਨਹੀਂ ਕੀਤੀ ਇਹ, ਤਮਾਸ਼ਾ ਦੇਖਦੇ ਰਹੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਇਹ ਚੂੰ ਨਹੀਂ ਕੀਤੀ ਇਹਨਾਂ ਨੇ ਕਿਸੇ ਨੇ। ਤੇ ਅੱਜ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੇ ਨੇ ਵੀ ਅਸੀਂ ਤਾਂ ਪਤਾ ਨਹੀਂ ਕਿੱਡੇ ਕੁ ਵੱਡੇ ਸੂਰਮੇ ਆ, ਜੇ ਸਾਡੇ ਤੋਂ ਕੋਈ ਜਿੱਤ ਹੀ ਨਹੀਂ ਸਕਦਾ। ਜਿੰਨ ਢਕੇ ਢਕੇ ਉਹਨਾਂ ਦੇ ਢਕੇ ਰਹੋ। ਗਾ- ਇਹ ਕੋ ਟਕਰਿਆ ਨਹੀਂ ਨਾ ਅੱਗੋਂ ਮੂਹਰੋਂ, ਕਹਿੰਦਾ ਨਹੀਂ ਸੀਗਾ ਵੀ ਆਪਣੀ ਮਾਂ ਨੂੰ ਕਹਿੰਦਾ ਕਹਿੰਦਾ ਮੈਂ ਤਾਂ ਮਾਰਦਾ ਮਾਰਦਾ ਦਿੱਲੀ ਤੱਕ ਲੈ ਜੂ। ਉਹਦੀ ਮਾਂ ਕਹਿੰਦੀ ਜੇ ਦਿੱਲੀਓਂ ਟੱਕਰ ਗਿਆ ਗਾਂਹ ਕੋਈ, ਫਿਰ ਕੀ ਕਰੇਗਾ? ਉਹ ਹਾਲ ਹੋਣਾ, ਟੱਕਰਿਆ ਨਹੀਂ ਇਹਨਾਂ ਨੂੰ ਅਜੇ ਕੋਈ। ਠੀਕ ਹੈ ਨਾ? ਸਾਹਿਬਜ਼ਾਦੇ, ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ, ਤੁਹਾਨੂੰ ਪਤਾ ਵੀ ਸ਼ਹੀਦੀ ਦੇ ਸਾਕੇ ਦਾ ਮਤਲਬ ਕੀ ਹੁੰਦਾ ਆ? ਜਿਹੜੀ ਸਾਹਿਬਜ਼ਾਦਿਆਂ ਨੂੰ ਤੁਸੀਂ ਸ਼ਹੀਦੀ ਕਹਿੰਦੇ ਹੋ, ਸਾਕਾ ਇਹ ਸਾਕੇ ਹੁੰਦੇ ਨੇ, ਸ਼ਹੀਦੀਆਂ ਨਹੀਂ ਹੁੰਦੀਆਂ। ਸ਼ਹੀਦੀ ਹੁੰਦੀ ਜਿਹੜਾ ਮਨ ਦਾ ਮਰ ਜਾਵੇ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ ਲਾਗਤ ਹੀ ਭੋਇ ਗਿਰ ਪਿਆ ਭਿਆ ਕਰੇ ਜੇ ਛੇਕ। ਜਦੋਂ ਮਨ ਮਰ ਕੇ ਡਿੱਗਦਾ ਨਾ, ਹਾਰਦਾ ਗੁਰੂ ਅੱਗੇ, ਹਾਰ ਪਰਿਓ ਸੁਆਮੀ ਕਦਰ, ਉਹਨੂੰ ਸ਼ਹੀਦੀ ਕਹਿੰਦੇ ਨੇ। ਰਵਿਦਾਸ ਨੇ ਵਰਤਿਆ ਸ਼ਬੀ ਕਬੀਰ ਵਾਸਤੇ ਸ਼ਹੀਦ ਸ਼ਬਦ, ਤੇ ਇਹ ਇਹ ਸਾਕਾ ਹੁੰਦਾ। ਦਸਮ ਪਾਤਸ਼ਾਹ ਨੇ ਸਾਕਾ ਵਰਤਿਆ ਵੀ ਧਰਮ ਹੇਤ ਸਾਕਾ ਜਿਨ ਕੀਆ, ਇਹ ਨਹੀਂ ਕਿ ਵੀ ਧਰਮ ਹੇਤ ਸ਼ਹੀਦੀ ਦਿੱਤੀ। ਕਿਨੋ ਵੱਡੋ ਕਲੂ ਮੈਂ ਸਾਕਾ। ਸਾਕਾ ਤੇ ਸ਼ਹੀਦੀ ਦਾ ਤੁਹਾਨੂੰ ਮਤਲਬ ਹੀ ਪਤਾ? ਰੋਲਾ ਪਾਇਆ ਤੇ ਸ਼ਹੀਦੀ ਤੇ ਸ਼ਹੀਦੀ। ਤੁਸੀਂ ਪੜ੍ਹ ਲਓ ਪਹਿਲੇ ਕੁਛ, ਫਿਰ ਗੱਲ ਕਰਿਓ ਸਾਡੇ ਨਾਲ। ਤੁਹਾਨੂੰ ਤੇ ਟੱਕਰਿਆ ਨਹੀਂ ਨਾ ਅਜੇ ਕੋਈ ਮੂਹਰੇ, ਤੇ ਤੁਸੀਂ ਤਾਂ ਗੱਲਾਂ ਕਰਨ ਲੱਗੇ ਹੋਏ ਹੋ। ਸ਼ਹੀਦੀ ਅਫਸੋਸ ਤੁਸੀਂ ਬਣਾਉਣਾ। ਉਦੋਂ ਦਾ ਤੁਹਾਡੇ ਬਜ਼ੁਰਗ ਘਰਾਂ ਚੋਂ ਬਾਹਰ ਨਹੀਂ ਨਿਕਲੇ ਤੇ ਅੱਜ ਤੁਹਾਨੂੰ ਅਫਸੋਸ ਬਣਾਉ ਤੁਸੀਂ ਬਣਾਉਂਦੇ ਹੋ ਅਫਸੋਸ। ਜਿੰਨੇ ਕੋ ਓਨੇ ਕੁ ਰਹੋ, ਸਾਡੇ ਨਾਲ ਨਾ ਗੱਲ ਕਰਿਆ ਕਰੋ।
ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ।